ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਪੰਜਾਬੀ ਕਹਾਣੀਆਂ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਜੀ, ਲਾਈਕ ਤੇ ਸ਼ੇਅਰ ਵੀ ਕਰਨਾ ਜੀ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗਦਾ ਹੋਵੇ ਤਾਂ ਚੈਨਲ ਨੂੰ ਵੱਧ ਤੋਂ ਵੱਧ ਪਿਆਰ ਜ਼ਰੂਰ ਦੇਣਾ ਜੀ। ਇਸੇ ਤਰ੍ਹਾਂ ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਲੈ ਕੇ ਹਾਜ਼ਰ ਹੋਏ ਹਾਂ। ਜੇਕਰ ਤੁਹਾਨੂੰ ਇਹ ਵੀ ਵਧੀਆ ਲੱਗੇ ਤਾਂ ਇਸ ਨੂੰ ਵੀ ਆਪਣਾ ਬਹੁਤ ਸਾਰਾ ਪਿਆਰ ਦੇਣਾ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤਾਂ ਜੋ ਤੁਹਾਡੇ ਲਈ ਅਸੀਂ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਆਈਏ। ਤੇ ਆਓ ਜੀ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਪੰਜਾਬੀ ਕਹਾਣੀ। ਕਹਾਣੀ ਦਾ ਨਾਮ ਆ ਚਾਰ ਸਿਆਣੇ ਮੰਤਰੀ। ਬੜੀ ਦੇਰ ਪਹਿਲਾਂ ਦੀ ਗੱਲ ਹੈ ਕਿ ਬਨਾਰਸ ਦਾ ਇੱਕ ਰਾਜਾ ਸੀ। ਉਸ ਦੇ ਚਾਰ ਮੰਤਰੀ ਸਨ ਜੋ ਕਿ ਬਹੁਤ ਹੀ ਸਿਆਣੇ ਸਨ। ਉਸ ਨੂੰ ਰਾਜ ਪ੍ਰਬੰਧ ਦੇ ਕੰਮਾਂ ਵਿੱਚ ਹਮੇਸ਼ਾ ਉਹ ਚੰਗੀ ਸਲਾਹ ਦਿੰਦੇ ਸਨ। ਇੱਕ ਵਾਰੀ ਰਾਜੇ ਨੇ ਆਮ ਲੋਕਾਂ ਦੇ ਭਾਰੀ ਟੈਕਸ ਲਾਉਣ ਦੀ ਤਜਵੀਜ਼ ਬਣਾਈ, ਪਰ ਇਹਨਾਂ ਚਾਰਾਂ ਮੰਤਰੀਆਂ ਨੇ ਰਾਜੇ ਨੂੰ ਇਹ ਸਕੀਮ ਵਾਪਸ ਲੈਣ ਲਈ ਕਿਹਾ। ਰਾਜੇ ਨੇ ਉਹਨਾਂ ਦੀ ਗੱਲ ਨਾ ਮੰਨੀ। ਰਾਜਾ ਆਪਣੇ ਆਪ ਨੂੰ ਲਾਭ ਦੇਣਾ ਚਾਹੁੰਦਾ ਸੀ। ਉਸ ਨੂੰ ਉਹਨਾਂ ਤੇ ਗੁੱਸਾ ਚੜ੍ਹ ਗਿਆ ਤੇ ਉਸ ਨੇ ਇਹਨਾਂ ਮੰਤਰੀਆਂ ਨੂੰ ਉਹਨਾਂ ਦੀਆਂ ਜਾਇਦਾਦਾਂ ਤੇ ਪਦਵੀਆਂ ਤੋਂ ਵੀ ਹਟਾ ਦਿੱਤਾ ਅਤੇ ਉਸ ਸ਼ਹਿਰ ਚੋਂ ਵੀ ਬਾਹਰ ਕੱਢ ਦਿੱਤਾ। ਜਦੋਂ ਉਹ ਚਾਰੇ ਮੰਤਰੀ ਸ਼ਹਿਰ ਤੋਂ ਬਾਹਰ-ਬਾਹਰ ਜਾ ਰਹੇ ਸਨ ਤਾਂ ਉਹਨਾਂ ਨੇ ਰਸਤੇ ਵਿੱਚ ਇੱਕ ਊਂਠ ਦੀ ਪੈੜ ਚਾਲ ਦੇਖੀ, ਜਿਸ ਤੋਂ ਜਾਪਦਾ ਸੀ ਕਿ ਊਂਠ ਇਸ ਰਸਤਿਓਂ ਹੁਣੇ-ਹੁਣੇ ਹੀ ਲੰਘਿਆ ਸੀ। ਉਹ ਚਾਰੇ ਪਾਸੇ ਇਸ ਊਂਠ ਬਾਰੇ ਗੱਲਾਂ ਕਰਦੇ ਲੋਕਾਂ ਨੂੰ ਵੀ ਦੇਖ ਰਹੇ ਸਨ। ਉਹ ਚਾਰੇ ਇਸ ਊਂਠ ਬਾਰੇ ਗੱਲਾਂ ਕਰਨ ਲੱਗ ਪਏ। ਉਹ ਹਾਲੀ ਉਸ ਬਾਰੇ ਗੱਲਾਂ ਹੀ ਕਰ ਰਹੇ ਸਨ ਕਿ ਇੱਕ ਆਦਮੀ ਉਹਨਾਂ ਕੋਲ ਆਇਆ। ਉਸ ਨੇ ਉਹਨਾਂ ਨੂੰ ਦੱਸਿਆ ਕਿ ਉਹ ਇੱਕ ਵਪਾਰੀ ਸੀ ਅਤੇ ਉਹ ਆਪਣੇ ਸਮਾਨ ਤੇ ਊਂਠ ਸਮੇਤ ਸ਼ਹਿਰ ਵੱਲ ਨੂੰ ਜਾ ਰਿਹਾ ਸੀ, ਪਰ ਹੁਣ ਉਸ ਨੂੰ ਪਤਾ ਲੱਗਾ ਕਿ ਉਸ ਦਾ ਇੱਕ ਊਂਠ ਰਸਤੇ ਵਿੱਚ ਹੀ ਕਿਤੇ ਰਹਿ ਗਿਆ ਤੇ ਉਹ ਗਵਾਚ ਗਿਆ, ਇਸ ਲਈ ਉਹ ਊਂਠ ਨੂੰ ਲੱਭਣ ਲਈ ਵਾਪਸ ਆਇਆ ਹੈ।
ਇਹ ਗੱਲ ਸੁਣ ਕੇ ਇੱਕ ਮੰਤਰੀ ਨੇ ਉਸ ਨੂੰ ਪੁੱਛਿਆ, ਕੀ ਤੁਹਾਡਾ ਊਂਠ ਇੱਕ ਲੱਤ ਤੋਂ ਲੰਗੜਾ ਸੀ? ਦੂਸਰੇ ਮੰਤਰੀ ਨੇ ਪੁੱਛਿਆ, ਕੀ ਤੁਹਾਡਾ ਊਂਠ ਕਾਣਾ ਸੀ? ਤੀਸਰੇ ਮੰਤਰੀ ਨੇ ਪੁੱਛਿਆ ਕਿ ਤੁਹਾਡੇ ਉਸ ਊਂਠ ਦੀ ਪੂੰਛ ਬਹੁਤ ਛੋਟੀ ਸੀ? ਚੌਥੇ ਮੰਤਰੀ ਨੇ ਫਿਰ ਪੁੱਛਿਆ ਕਿ ਉਸ ਨੂੰ ਪੇਟ 'ਚ ਕੋਈ ਤਕਲੀਫ ਤਾਂ ਨਹੀਂ ਸੀ? ਇਹ ਚਾਰਾਂ ਮੰਤਰੀਆਂ ਨੇ ਉਸ ਵਪਾਰੀ ਨੂੰ ਸਵਾਲ ਕਰਨੇ ਸ਼ੁਰੂ ਕਰ ਦਿੱਤੇ। ਵਪਾਰੀ ਨੇ ਬੜੀ ਹੀ ਉਤਸੁਕਤਾ ਨਾਲ ਕਿਹਾ, ਹਾਂ, ਇਹ ਸਭ ਗੱਲਾਂ ਸੱਚੀਆਂ ਹਨ, ਤੇ ਇੰਜ ਜਾਪਦਾ ਕਿ ਉਹ ਉਸ ਦਾ ਵਰਣਨ ਹੀ ਕਰ ਰਹੇ ਹੋਣ, ਉਸ ਬਾਰੇ ਹੀ ਦੱਸ ਰਹੇ ਹੋਣ। ਉਸ ਨੂੰ ਇੰਜ ਲੱਗਾ ਜਿਵੇਂ ਉਸ ਦੇ ਊਂਠ ਬਾਰੇ ਉਸ ਤੋਂ ਜ਼ਿਆਦਾ ਉਹ ਜਾਣਦੇ ਹੋਣ। ਤੇ ਉਸ ਨੇ ਪੁੱਛਿਆ ਕਿ ਤੁਸੀਂ ਉਸ ਨੂੰ ਕਿਤੇ ਦੇਖਿਆ ਹੈ? ਇੱਕ ਮੰਤਰੀ ਨੇ ਜਵਾਬ ਦਿੱਤਾ, ਅਸੀਂ ਉਸ ਨੂੰ ਕਿਤੇ ਦੇਖਿਆ ਤਾਂ ਨਹੀਂ, ਪਰ ਸੜਕ ਤੇ ਉਸ ਦੀ ਪੈਰ ਚਾਲ ਦੇਖੀ ਹੈ। ਵਪਾਰੀ ਨੇ ਗੁੱਸੇ 'ਚ ਕਿਹਾ, ਇੰਜ ਨਹੀਂ ਹੋ ਸਕਦਾ, ਪਰ ਤੁਸੀਂ ਤਾਂ ਉਸ ਨੂੰ ਮੇਰੇ ਤੋਂ ਵੀ ਵਧੇਰੇ ਜਾਣਦੇ ਹੋ। ਤੁਸੀਂ ਜ਼ਰੂਰ ਉਸ ਨੂੰ ਫੜ ਕੇ ਵੇਚ ਦਿੱਤਾ ਹੋਣਾ ਹੈ। ਮੈਂ ਤੁਹਾਡੀ ਸ਼ਿਕਾਇਤ ਬਾਦਸ਼ਾਹ ਕੋਲ ਕਰਾਂਗਾ। ਵਪਾਰੀ ਨੇ ਜਲਦੀ ਹੀ ਬਾਦਸ਼ਾਹ ਕੋਲ ਉਹਨਾਂ ਦੀ ਸ਼ਿਕਾਇਤ ਕਰ ਦਿੱਤੀ ਅਤੇ ਬਾਦਸ਼ਾਹ ਨੇ ਉਹਨਾਂ ਚਾਰਾਂ ਮੰਤਰੀਆਂ ਨੂੰ ਬੁਲਾ ਕੇ ਧਮਕੀ ਦਿੱਤੀ ਕਿ ਜੇ ਉਹਨਾਂ ਨੇ ਸੱਚਾਈ ਨਾ ਦੱਸੀ ਤਾਂ ਉਹਨਾਂ ਨੂੰ ਜੇਲ੍ਹ 'ਚ ਬੰਦ ਕਰ ਦੇਵੇਗਾ। ਰਾਜੇ ਨੇ ਪੁੱਛਿਆ, ਜੇ ਤੁਸੀਂ ਊਂਠ ਨੂੰ ਦੇਖਿਆ ਹੀ ਨਹੀਂ ਤਾਂ ਉਸ ਦੀ ਇਹ ਸਭ ਕੁਝ ਉਸ ਬਾਰੇ ਕਿਵੇਂ ਦੱਸ ਦਿੱਤਾ ਕਿ ਉਹ ਲੰਗੜਾ ਸੀ, ਕਿ ਉਹ ਕਾਣਾ ਸੀ ਤੇ ਉਸ ਦੀ ਪੂੰਛ ਛੋਟੀ ਸੀ ਜਾਂ ਉਸ ਨੂੰ ਕੋਈ ਬਿਮਾਰੀ ਸੀ? ਪਹਿਲੇ ਮੰਤਰੀ ਨੇ ਕਿਹਾ, ਮੈਂ ਦੇਖਿਆ ਕਿ ਊਂਠ ਦੇ ਸੜਕ ਉੱਤੇ ਸਿਰਫ ਤਿੰਨ ਪੈਰਾਂ ਦੇ ਹੀ ਨਿਸ਼ਾਨ ਲਗਾਤਾਰ ਨਜ਼ਰ ਆ ਰਹੇ ਸਨ ਅਤੇ ਮੈਂ ਇਸ ਤੋਂ ਹੀ ਨਤੀਜਾ ਕੱਢਿਆ ਕਿ ਉਹ ਇੱਕ ਲੰਗ ਤੋਂ ਇੱਕ ਲੱਤ ਤੋਂ ਲੰਗੜਾ ਹੋ ਸਕਦਾ ਏ। ਉਸ ਤੋਂ ਬਾਅਦ ਦੂਸਰੇ ਮੰਤਰੀ ਨੇ ਕਿਹਾ, ਸੜਕ ਉੱਪਰ ਲੱਗੇ ਖੱਬੇ ਹੱਥ ਦੇ ਦਰਖਤਾਂ ਦੇ ਪੱਤੇ ਖਾਦੇ ਹੋਏ ਸਨ, ਜਦਕਿ ਸੱਜੇ ਹੱਥ ਵਾਲੇ ਦਰਖਤ ਉਸੇ ਤਰ੍ਹਾਂ ਸਾਬਤ ਸਨ। ਇਸ ਤੋਂ ਮੈਨੂੰ ਜਾਪਿਆ ਕਿ ਉਹ ਊਂਠ ਸੱਜੀ ਅੱਖ ਤੋਂ ਕਾਣਾ ਹੋਵੇਗਾ। ਤੀਸਰੇ ਮੰਤਰੀ ਨੇ ਵੀ ਫਿਰ ਆਪਣਾ ਉੱਤਰ ਦਿੱਤਾ। ਉਸਨੇ ਕਿਹਾ, ਊਂਠ ਦੀ ਪੈਰ ਚਾਲ ਵਿੱਚ ਮੈਂ ਖੂਨ ਦੇ ਧੁੰਦਲੇ ਜਿਹੇ ਛਿੱਟੇ ਦੇਖੇ ਸਨ।
ਇਸ ਤਰ੍ਹਾਂ ਜਾਪਦਾ ਸੀ ਕਿ ਊਂਠ ਨੂੰ ਮੱਛਰ ਜਾਂ ਹੋਰ ਕੀੜੇ ਮਕੌੜੇ ਕੱਟ ਰਹੇ ਹੋਣ। ਉਹ ਉਹਨਾਂ ਨੂੰ ਪੂੰਛ ਨਾਲ ਹਟਾਉਂਦਾ ਹੋਏਗਾ, ਪਰ ਪੂੰਛ ਛੋਟੀ ਹੋਣ ਕਰਕੇ ਇਹਨਾਂ ਨੂੰ ਭਜਾਉਣ 'ਚ ਅਸਫਲ ਰਹੀ ਹੋਵੇਗੀ ਤੇ ਮੱਛਰਾਂ ਵਗੈਰਾ ਦੇ ਕੱਟਣ ਨਾਲ ਜਿਹੜਾ ਖੂਨ ਨਿਕਲਦਾ ਹੋਏਗਾ, ਉਹ ਬਾਰ-ਬਾਰ ਪੂੰਛ ਵੱਜਣ ਨਾਲ ਉਸ ਦੇ ਛਿੱਟੇ ਥੱਲੇ ਊਂਠ ਦੀ ਪੈੜ ਚਾਲ ਦੇ ਇੱਧਰ-ਉੱਧਰ ਪੈਂਦੇ ਰਹੇ ਹੋਣਗੇ। ਫਿਰ ਚੌਥੇ ਮੰਤਰੀ ਨੇ ਕਿਹਾ, ਮੈਂ ਦੇਖਿਆ ਕਿ ਊਂਠ ਦੇ ਅਗਲੇ ਦੋਨੋਂ ਪੈਰ ਤੇ ਜ਼ਮੀਨ ਤੇ ਨੇ, ਚੰਗੀ ਤਰ੍ਹਾਂ ਪੱਕੇ ਨਿਸ਼ਾਨ ਬਣੇ ਹੋਏ ਨੇ, ਜਦਕਿ ਤੀਸਰਾ ਪੈਰ ਜਿਹੜਾ ਕਿ ਠੀਕ ਠਾਕ ਸੀ, ਉਹ ਸਿਰਫ ਜ਼ਮੀਨ ਨੂੰ ਜਰਾ ਕੁ ਹੀ ਛੂੰਹਦਾ ਜਾਪਦਾ ਸੀ। ਮੈਂ ਇਸ ਤੋਂ ਨਤੀਜਾ ਕੱਢਿਆ ਕਿ ਜ਼ਰੂਰ ਉਸ ਦੇ ਪੇਟ ਵਿੱਚ ਕੋਈ ਦਰਦ ਜਿਹਾ ਹੋਵੇਗਾ, ਜਿਸ ਕਾਰਨ ਉਹ ਆਪਣੀਆਂ ਪਿਛਲੀਆਂ ਲੱਤਾਂ ਨੂੰ ਜ਼ਮੀਨ ਤੇ ਜ਼ੋਰ ਨਾਲ ਰੱਖਣ ਵਿੱਚ ਤਕਲੀਫ ਮੰਨ ਰਿਹਾ ਸੀ ਤੇ ਉਹ ਆਪਣੀਆਂ ਲੱਤਾਂ ਨੂੰ ਜ਼ਮੀਨ ਤੇ ਨਹੀਂ ਰੱਖ ਰਿਹਾ ਸੀ। ਚਾਰਾਂ ਮੰਤਰੀਆਂ ਕੋਲੋਂ ਰਾਜੇ ਨੇ ਇਹ ਸਫਾਈਆਂ ਸੁਣੀਆਂ ਤਾਂ ਉਹ ਆਪਣੇ ਮੰਤਰੀਆਂ ਦੀ ਤਾਰੀਫ ਕਰਨੋਂ ਨਾ ਰਹਿ ਸਕਿਆ। ਉਹਨਾਂ ਦੀ ਸਿਆਣਪ ਤੋਂ ਬਹੁਤ ਪ੍ਰਭਾਵਿਤ ਹੋ ਗਿਆ। ਉਸਨੇ ਬਾਦਸ਼ਾਹ ਨੇ ਸੋਚਿਆ ਕਿ ਇੰਨੇ ਸਿਆਣੇ ਆਦਮੀ ਨੇ ਜੋ ਮੇਰੀ ਲੋਕਾਂ ਉੱਪਰ ਭਾਰੇ ਟੈਕਸ ਲਾਉਣ ਦੀ ਸਕੀਮ ਰੱਦ ਕਰ ਦਿੱਤੀ ਸੀ ਜਿਨ੍ਹਾਂ ਨੇ, ਤਾਂ ਇਹ ਸਿਆਣੀ ਗੱਲ ਹੀ ਹੋਵੇਗੀ। ਮੈਨੂੰ ਜ਼ਰੂਰ ਉਹਨਾਂ ਦੀ ਗੱਲ ਮੰਨ ਲੈਣੀ ਚਾਹੀਦੀ ਹੈ। ਉਸੇ ਵੇਲੇ ਬਾਦਸ਼ਾਹ ਨੇ ਜਿਹੜੇ ਆਮ ਲੋਕਾਂ ਤੇ ਟੈਕਸ ਲਾਏ ਸਨ, ਉਹ ਰੱਦ ਕਰ ਦਿੱਤੇ ਤੇ ਉਹਨਾਂ ਮੰਤਰੀਆਂ ਨੂੰ ਵੀ ਕਿਹਾ, ਬਈ ਮੈਨੂੰ ਮਾਫ ਕਰ ਦਿਓ, ਮੈਂ ਤੁਹਾਡੇ ਅਹੁਦੇ ਅਤੇ ਜਾਇਦਾਦਾਂ ਤੁਹਾਨੂੰ ਵਾਪਸ ਕਰਦਾ ਹਾਂ। ਤੁਸੀਂ ਫਿਰ ਮੇਰੇ ਮੰਤਰੀ ਮੰਡਲ 'ਚ ਸ਼ਾਮਲ ਹੋ ਜਾਓ। ਅੱਗੇ ਤੋਂ ਮੈਂ ਹਮੇਸ਼ਾ ਤੁਹਾਡੀ ਹਰ ਸਲਾਹ ਨਾਲ ਆਪਣਾ ਰਾਜ ਪ੍ਰਬੰਧ ਚਲਾਵਾਂਗਾ। ਇਹ ਸੁਣ ਕੇ ਚਾਰੋਂ ਮੰਤਰੀ ਬਹੁਤ ਖੁਸ਼ ਹੋਏ। ਉਹਨਾਂ ਨੇ ਰਾਜੇ ਦੀ ਗੱਲ ਮੰਨ ਲਈ ਤੇ ਫਿਰ ਤੋਂ ਬਾਦਸ਼ਾਹ ਦੇ ਦਰਬਾਰ ਵਿੱਚ ਆ ਗਏ ਤੇ ਉਧਰੋਂ ਊਂਠ ਵਾਲੇ ਵਪਾਰੀ ਨੂੰ ਵੀ ਉਸ ਦਾ ਊਂਠ ਮਿਲ ਗਿਆ ਤੇ ਜੋ ਜੋ ਗੱਲਾਂ ਮੰਤਰੀਆਂ ਨੇ ਦੱਸੀਆਂ ਸਨ, ਉਹ ਸਾਰੀਆਂ ਹੀ ਸੱਚੀਆਂ ਸਨ। ਵਪਾਰੀ ਨੂੰ ਵੀ ਆਪਣਾ ਊਂਠ ਮਿਲਣ ਤੇ ਉਹਨਾਂ ਨੇ ਚਾਰਾਂ ਮੰਤਰੀਆਂ ਦਾ ਧੰਨਵਾਦ ਕੀਤਾ ਕਿ ਤੁਸੀਂ ਮੇਰੇ ਊਂਠ ਨੂੰ ਬਿਨਾਂ ਦੇਖੇ ਮੈਨੂੰ ਦੱਸ ਦਿੱਤਾ ਕਿ ਉਹ ਕਿਸ ਰਸਤੇ ਵੱਲ ਗਿਆ ਏ ਤੇ ਤੁਹਾਡੀ ਵਜ੍ਹਾ ਨਾਲ ਮੈਨੂੰ ਮੇਰਾ ਊਂਠ ਮਿਲ ਚੁੱਕਾ ਹੈ। ਉਸ ਦੀ ਸਿਆਣਪ ਦਾ ਵਪਾਰੀ ਨੇ ਉਹਨਾਂ ਨੂੰ ਇਨਾਮ ਵੀ ਦਿੱਤਾ।
ਇਹ ਸਭ ਸੁਣ ਕੇ ਹੁਣ ਬਾਦਸ਼ਾਹ ਹੋਰ ਵੀ ਖੁਸ਼ ਹੋ ਚੁੱਕਾ ਸੀ ਕਿ ਉਸ ਦੇ ਰਾਜ ਵਿੱਚ ਇੰਨੇ ਚੰਗੇ ਇੰਨੇ ਚੰਗੇ ਮੰਤਰੀ ਹਨ ਜੋ ਕਿ ਉਸ ਨੂੰ ਕਦੇ ਵੀ ਕਿਸੇ ਕੰਮ ਵਿੱਚ ਨੁਕਸਾਨ ਨਹੀਂ ਹੋਣ ਦੇਣਗੇ। ਉਹ ਬਹੁਤ ਖੁਸ਼ ਸੀ। ਉਹ ਆਪਣੇ ਵਪਾਰੀਆਂ ਨੂੰ ਹੁਣ ਹੋਰ ਵੀ ਉੱਚੇ ਪਦਵੀਆਂ ਦੇਣਾ ਚਾਹੁੰਦਾ ਸੀ ਤੇ ਹੁਣ ਉਹ ਹਰ ਕੰਮ, ਹਰ ਆਪਣਾ ਫੈਸਲਾ ਆਪਣੇ ਮੰਤਰੀਆਂ ਦੀ ਸਲਾਹ ਦੇ ਨਾਲ ਕਰਦਾ ਸੀ। ਰਾਜੇ ਦੇ ਮੰਤਰੀ ਵੀ ਹੁਣ ਬਹੁਤ ਖੁਸ਼ ਹਨ ਕਿਉਂਕਿ ਰਾਜਾ ਹੁਣ ਸਹੀ ਫੈਸਲਾ ਲੈਂਦਾ ਸੀ ਤੇ ਮੰਤਰੀ ਵੀ ਆਪਣੇ ਰਾਜ ਦਰਬਾਰ ਵਿੱਚ ਰਾਜੇ ਦੀ ਮਦਦ ਕਰਦੇ ਸਨ। ਇਸ ਕਹਾਣੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਜੇਕਰ ਅਸੀਂ ਆਪਣਾ ਕੰਮ ਇਮਾਨਦਾਰੀ, ਸਮਝਦਾਰੀ ਅਤੇ ਦਿਮਾਗ ਲਾ ਕੇ ਕਰਦੇ ਹਾਂ ਤਾਂ ਸਾਨੂੰ ਕੋਈ ਵੀ ਨਹੀਂ ਹਰਾ ਸਕਦਾ ਤੇ ਅਸੀਂ ਹਰ ਮੁਸ਼ਕਿਲ ਦਾ ਕੱਢ ਕੰਮ ਹਰ ਮੁਸ਼ਕਿਲ ਦਾ ਹੱਲ ਕੱਢ ਲੈਂਦੇ ਹਾਂ। ਇਸ ਲਈ ਸਾਨੂੰ ਕਦੇ ਵੀ ਕੋਈ ਗਲਤ ਕੰਮ ਨਹੀਂ ਕਰਨਾ ਚਾਹੀਦਾ। ਸਾਨੂੰ ਆਪਣੇ ਨਾਲਦਿਆਂ ਦੀ ਸਲਾਹ ਦੇ ਨਾਲ ਹੀ ਚੱਲਣਾ ਚਾਹੀਦਾ ਹੈ। ਜੇਕਰ ਕੋਈ ਸਾਨੂੰ ਚੰਗੀ ਸਲਾਹ ਦਿੰਦਾ ਹੈ ਤਾਂ ਸਾਨੂੰ ਜ਼ਰੂਰ ਮੰਨ ਲੈਣੀ ਚਾਹੀਦੀ ਹੈ, ਕਿਉਂਕਿ ਚੰਗੀ ਸਲਾਹ ਦਿੱਤੀ ਹੋਈ ਸਾਡੇ ਹਮੇਸ਼ਾ ਕੰਮ ਆਉਂਦੀ ਹੈ। ਇਸ ਕਹਾਣੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਸਾਨੂੰ ਹਮੇਸ਼ਾ ਚੰਗੇ ਕਰਮ ਕਰਨੇ ਚਾਹੀਦੇ ਨੇ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਜੀ, ਲਾਈਕ ਤੇ ਸ਼ੇਅਰ ਵੀ ਕਰਨਾ ਜੀ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ ਤੇ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਦੇ ਨਾਲ। ਜਦ ਤੱਕ ਲਈ ਧੰਨਵਾਦ।